ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਲੇਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸੁਖਵਿੰਦਰ ਸਿੰਘ ਔਲਖ ਉਹਨਾਂ ਕੋਲ ਆਪਾਂ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ 2 ਬੱਚੇ ਵਾਲੀਆਂ, ਇੱਕ ਗੱਭਣ ਤਿਆਰ ਤੇ ਇੱਕ ਬੱਚੇ ਤੋਂ ਬਿਨਾਂ। ਸੂਈਆਂ ਦੀ ਆਪਣੀ 2 ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਵੇਚ ਚਾਖ ਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਗੁਰੂ ਰਾਮਦਾਸ ਜੀ।
ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਮਾਲੇਵਾਲ, ਜ਼ਿਲ੍ਹਾ ਗੁਰਦਾਸਪੁਰ, ਫੋਨ ਨੰਬਰ 9855562498 ਜੀ।
ਠੀਕ ਹੈ ਜੀ। ਤੇ ਗਾਵਾਂ ਹੈਗੀਆਂ ਆਪਣੇ ਕੋਲ ਅੱਜ 4।
ਚਾਰ ਜੋ ਵੀਰ ਜੀ, ਦੋ ਬੱਚੇ ਵਾਲੀਆਂ ਜੋ, ਇੱਕ ਬੱਚੇ ਤੋਂ ਬਗੈਰ, ਇੱਕ ਟੁੱਕੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਮੁੱਲ ਅੱਜ ਕਰ ਦੇਣੇ ਆ 80 ਵਾਲੇ ਦੇ ਦੇਣੀਆਂ ਅੱਧੇ ਅੱਧੇ ਮੁੱਲ ਜੀ ਅੱਜ।
ਅੱਛਾ, ਅੱਜ ਅੱਧੇ ਅੱਧੇ ਮੁੱਲ 'ਚ ਜਾਣੀ।
ਹਾਂਜੀ, ਅੱਧੇ ਅੱਧੇ ਮੁੱਲ ਚ ਕਰ ਦੇਣੀਆਂ ਵੱਛੀਆਂ, ਵੱਛੀਆਂ ਵੀ ਦੋਂਦੀਆਂ ਚੌਗੀਆਂ ਹੋਣਗੀਆਂ।
ਅੱਛਾ, ਕੋਈ ਵੀਰ ਫੋਨ ਲਾਵੇ ਤੇ ਉਹ 'ਚ ਵੀ ਮਾਨਤਾਨ ਹੋ ਜਾਊਗਾ।
ਹਾਂਜੀ, ਫੋਨ ਲਾਵੇ। ਹਾਂਜੀ ਹਾਂਜੀ,
ਠੀਕ, ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ। ਕਿੰਨਾ ਜੀ ਇਹਦੇ ਕੋਲ ਦੁੱਧ?
ਦੁੱਧ ਵੀਰ ਜੀ 8 ਕਿਲੋ, ਮੂੰਹ ਦੋਂਦੀ ਵੱਛੀ।
ਅੱਛਾ ਜੀ,
ਹਾਂਜੀ, ਇੱਕੋ ਘਰੋਂ ਜੋੜਾ ਆਇਆ ਵਾ।
ਠੀਕ ਆ, ਤੋਰੋ ਫਿਰ।
ਹਾਂਜੀ, ਇਹਨੂੰ ਕਰ
ਹਾਂ, ਦੇਖ ਸਕਦੇ ਜੀ, ਬੜਾ ਪਿਆਰਾ ਜਿਹਾ ਛੋਟਾ ਜਿਹਾ ਫੇਸ ਆ।
ਕੁਆਲਿਟੀ ਬਹੁਤ ਜ਼ਿਆਦਾ ਵੱਛੀ ਦੀ, ਬਰੀਡ ਵੇਖੋ ਵੱਛੀ ਦੀ ਕੀ
ਬਾਕੀ ਇਹ ਵੀ ਪਿਛਲੇ ਥਣ ਥੋੜੇ ਲਾਗੇ ਰੱਖਦੀ ਆ, ਪਰ ਹੱਥ ਦੀ ਚਵਾਈ ਵਾਲੇ ਥਣ ਠੀਕ ਹੈ। ਆਹ ਦੇਖ ਸਕਦੇ ਥਣ ਇਹਦੇ, ਅਗਲੇ ਪਿਛਲੇ ਥਣ ਸਾਈਜ਼ ਲਗਭਗ ਇੱਕੋ ਜਿਹਾ ਵਾ, ਬਸ ਇਹ ਆ ਵੀ ਪਿਛਲੇ ਥੋੜੇ ਜਿਹੇ ਲਾਗੇ ਰੱਖਦੀ ਹੈ। ਦੰਦ ਵਿਖਾ ਦਈਏ ਤੇ
ਦਿਖਾ ਦੇਣੇ ਵੀਰ ਜੀ, ਦਿਖਾਓ ਜੀ। ਲੱਤੀ ਹੈ ਇੱਕ ਮਿੰਟ ਦੋਂਦੀ, ਇੱਕ ਮਿੰਟ ਲੱਗਣ ਦੀ ਚੌਗੀ ਹੈ ਜੀ।
ਆਹ ਦੇਖ ਸਕਦੇ, ਚੌਗੀ ਦਈ ਲੱਗਣ ਜਿਹੜੀ ਚੌਗੀ ਹੋਣ ਦਈ ਆ।
ਹਾਂਜੀ ਹਾਂਜੀ,
ਚਾਰ ਦੰਦ ਮੰਨ ਲਏ ਕੋਈ।
ਉਹਦੇ ਬਰੀਡ ਕੁਆਲਿਟੀ ਬਹੁਤ ਜ਼ਿਆਦਾ ਵੀਰ ਜੀ, ਸੀਲਸ ਵਾਲੀ ਬਹੁਤ ਜ਼ਿਆਦਾ।
ਠੀਕ ਆ,
ਹਾਂਜੀ, ਬਾਕੀ ਦੁੱਧ ਕੋਈ ਨਾ ਵੱਛੀਆਂ ਵੇਖੋ, ਬਰੀਡ ਦੋਵਾਂ ਦੀ ਬਹੁਤ ਜ਼ਿਆਦਾ ਵਾ, ਪਰ ਸਾਂਭੀ ਕਿਸੇ ਨੇ ਪਾਇਆ ਹੀ ਨਹੀਂ ਕੁਝ ਇਹਨਾਂ ਨੂੰ।
ਹਾਂਜੀ
ਰਾਤੀ ਮੇਰੇ ਕੋਲ ਆਈਆਂ ਅਜੇ ਤੇ ਵੱਛੀ ਦੁੱਧ 12-13 ਕਿਲੋ ਹੀ ਕਰਦੇ ਕਿ ਵੱਛੀ ਦਾ।
ਠੀਕ ਹੈ। ਅੱਛਾ, ਹੁਣ ਕਿੰਨਾ ਉਤਰਾ ਇਹਦੇ ਕੋਲ ਤੇ ਇਹਦਾ ਮੁੱਲ ਫਿਰ
ਹੁਣ 8 ਲੀਟਰ ਜੋ ਪੱਕਾ ਜਿਹੜਾ। ਮੁੱਲ ਵੇਖ ਲਓ ਕਿੰਨੇ ਦੇ ਦਈਏ, 35 ਦੇ ਦਈਏ।
ਕਰ ਦਿਓ ਆਪ ਹੀ। ਨਹੀਂ, 35 ਤੇ ਜ਼ਿਆਦਾ ਹੋ
ਕਿੰਨੇ ਦੇ ਦੀ ਦਾਦੂ?
30 ਦੀ ਦੇ ਦਈਏ।
ਵੀਰ ਜੀ, ਹਾਂ ਨਾ, 28,000 ਦੀ ਵੱਛੀ ਦੇ ਦਾਂਗੇ।
ਅੱਛਾ, 28,000 ਦੀ।
28,000 ਦੇ ਦਾਂਗੇ। ਵੇਖੋ, ਕੋਈ ਪੰਜ ਵੱਛੀ ਨਹੀਂ ਦਿੰਦਾ ਇੰਨੇ ਦੀ, ਜਿੰਨੀ ਬਰੀਡ ਕੁਆਲਿਟੀ ਵੱਛੀ ਦੀ।
ਬਾਕੀ ਇਹ ਆ ਵੀ ਅਗਲੇ ਸੂਏ ਨੂੰ ਵੈੜ ਤਿਆਰ ਹੋਣੀ ਹੈ ਪੂਰੀ।
ਹਾਂ, ਤਿਆਰ ਕਰ ਦੇਗਾ, ਸਾਂਭੀਆਂ ਨਹੀਂ ਵੱਛੀਆਂ, ਰੋਲ ਹੀ ਛੱਡੀਆਂ ਗਏ ਨੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆਹ ਸੂਈ ਸਵਾਈ ਹੈ, ਬੱਚੇ ਵਾਲੀ ਆ ਇਹ?
ਇੱਕੋ ਹੀ ਆ ਕੁਆਲਿਟੀ ਦੋਵਾਂ ਵੱਛੀਆਂ ਦੀ, ਇੱਕੋ ਹੀ ਚੀਜ਼ ਆ ਦੋਵਾਂ ਦੀ।
ਠੀਕ ਹੈ। ਇਹਦੇ ਕੋਲ ਦੁੱਧ?
ਦੁੱਧ ਵਿੱਚ 10 11 ਕਿਲੋ ਜੇ, ਦੁੱਧ 15 ਕਿਲੋ ਹੀ ਕਰ ਜਾਏਗੀ।
ਅੱਛਾ।
ਮਹੀਨੇ ਦੀ ਸੂਈ ਜੋ, ਵੱਛਾ ਜੋ ਲਾਲ ਡੱਬਾ ਜਿਹੜਾ ਬੈਠਾ ਇਹਦਾ।
ਅੱਛਾ, ਠੀਕ ਹੈ।
ਹਾਂਜੀ, ਤੇ ਬਰੀਡ ਕੁਆਲਿਟੀ ਵੇਖੋ ਵੱਛੀ ਦੀ ਕਿੰਨੀ ਹੈ।
ਸੂਆ ਇਹਦਾ?
ਸੂਆ ਪਹਿਲਾ ਹੀ ਹੈ ਜੀ ਮੇਰੇ, ਇਹ ਵੀ ਚੌਗੀ ਛਿੱਗੀ ਹੋਏਗੀ ਮੂੰਹ ਮੇਰੇ ਹਿਸਾਬ ਨਾਲ,
ਅੱਛਾ, ਇਹਦਾ ਪਹਿਲਾਂ ਹੀ ਹੈ। ਠੀਕ ਹੈ।
ਛਿੱਗੀ ਜੋ, ਛੇ ਦੰਦ ਜੋ।
ਇਹ ਛੇ ਦੰਦ ਹੈ।
ਬਾਕੀ ਚੋਣ ਚਾਂ ਦਾ ਨਜ਼ਾਰਾ ਹੀ ਆ ਜਾਂਦਾ ਵੱਛੀ ਦੇ। ਬਾਕੀ ਸੀਲ ਸਾਲ ਬਹੁਤ ਜ਼ਿਆਦਾ ਵੱਛੀ ਦੀ।
ਠੀਕ ਹੈ ਜੀ।
ਹਾਂਜੀ,
ਬਾਕੀ ਇਹ ਆ ਵੀ ਚਲੋ ਨਵੀਆਂ ਵੈੜਾਂ ਵਾ। ਤੇ ਥਣ ਇਹਦੇ ਵੀ ਦੇਖ ਸਕਦੇ।
ਅੰਥੋਂ ਬਹੁਤ ਪਿਆਰਾ, ਚੋਣ ਚਾਣੀ ਬਹੁਤ ਸੋਹਣੀ ਵੱਛੀ ਦੀ।
ਤੇ ਇਹਦਾ ਫਿਰ ਮੁੱਲ?
45 ਦੇ ਦੀ ਵਿੱਚ।
ਨਹੀਂ, 45 ਦੀ ਨਹੀਂ, 40 ਚ ਛੋਟ ਕਰੋ, ਕਿੰਨੀ ਕਰੋਗੇ?
ਕਿੰਨੀ ਦੇ ਦੀ? 38,000 ਵੀ ਜੀ, ਹਾਂ ਨਾ ਹੀ ਦੇ ਦਾਂਗੇ ਵੱਛੀ 38,000 ਦੀ।
ਅੱਛਾ, 38,000 ਦੀ। ਹੁਣ
ਦਏਗਾ ਨਾ ਵੱਛੀ, ਕੋਈ ਪੰਜ ਵੱਛੀ ਨਹੀਂ ਦਿੰਦਾ ਇਹਨੇ ਦੀ।
ਕਿੰਨਾ ਦੁੱਧ ਹੁਣ ਚਵਾ ਕੇ ਦੋਗੇ ਘਰੋਂ?
ਦੁੱਧ 10 11 ਕਿਲੋ ਗਿਆ ਵਾਲੇ, ਦੁੱਧ 15 ਕਿਲੋ ਹੀ ਵੱਛੀ ਕਰਦੇ ਕਿ ਰਾਤੀ ਮੇਰੇ ਕੋਲ ਆਇਆ ਜੋੜਾ ਇਹ ਜੇ।
ਅੱਛਾ ਜੀ, ਠੀਕ ਹੈ।
ਹਾਂਜੀ, ਬਾਕੀ ਯਾਦ ਕੁਆਲਿਟੀ ਬਹੁਤ ਕਹਿੰਦੇ, ਪਰਾਲੀ ਦਾ ਭੂਕੜੀ ਪਾ ਛੜਿਆ ਵਿਚਾਰੀਆਂ ਨੇ।
ਅੱਛਾ, ਠੀਕ ਹੈ।
ਹਾਂਜੀ
ਤੇ ਹੁਣ ਆ ਵੀ ਜਰਸੀ ਬੱਚੇ ਵਾਲੀ ਹੈ ਨਾ, ਕ੍ਰੋਸ 'ਚ ਆ ਚਲੋ।
ਹਾਂਜੀ, ਕਰਾਓ ਵੀਰ ਜੀ। ਦੁੱਧ ਇਹ ਥੱਲੇ ਹੈਗਾ ਜੋ ਕੋਈ 8 9 ਦੇ ਵਿੱਚ।
ਤੇ ਸੂਈ ਕਿੰਨੇ ਦਿਨਾਂ ਦੀ ਆ?
ਸੂਈ ਇਹ ਵੀ ਮਹੀਨੇ ਲੱਗੇ ਜੇ, ਬੱਚਾ ਜੋ ਮਗਰੇ ਦੀ।
ਅੱਛਾ, ਠੀਕ ਹੈ।
ਹਾਂਜੀ, ਬਾਕੀ ਚੋਣ ਦਾ ਨਜ਼ਾਰਾ ਆਇਆ, ਚੋਣ ਇਹਦੀ ਬਹੁਤ ਜ਼ਿਆਦਾ ਅੱਬਲ ਆ।
ਤੋੜ ਦੋ ਫਿਰ ਇਹਨੂੰ,
ਆਹ ਬੱਚਾ ਜਿਹੜਾ ਬੈਠਾ ਜਿਹੜਾ।
ਇੱਕ ਮਿੰਟ ਰੋਕ ਦੇ। ਆਹ ਬੱਚਾ ਇਹਦਾ ਜੀ, ਤੇ ਉੱਪਰਲਾ ਦੂਸਰੀ ਗਾਂ ਦਾ।
ਹਾਂਜੀ, ਦੂਸਰੀ ਦਾ ਜੀ। ਕੋਈ ਰੱਸੀ ਪਾਉਣ ਦੀ ਲੋੜ ਨਹੀਂ ਆ, ਰੱਸੀ ਤੋਂ ਬਗੈਰ।
ਤੇ ਥਣ ਇਹਦੇ ਵੀ ਦੇਖ ਸਕਦੇ ਆਪਾਂ। ਤੇ ਇਹਦਾ ਫਿਰ ਮੁੱਲ
35 ਦੇ ਦੀ ਵੀਰ ਜੀ।
ਕਰ ਦੋ ਕੋਈ ਮਾਨਤਾ ਨਾਲ।
ਕਿੰਨੇ ਦੀ?
32 ਦੀ।
ਹਾਂ ਨਾ, 30 ਦੀ ਦੇ ਦਾਂਗੇ ਜੀ।
ਅੱਛਾ, 30,000 ਦੀ।
ਹਾਂਜੀ, ਬਾਕੀ ਚੋਣ ਦਾ ਨਜ਼ਾਰਾ ਇਹਦਾ, ਥਣ ਥੁਣੀ ਬਹੁਤ ਟੌਪ ਦਾ ਲੱਗਾ, ਦੁੱਧ ਵੀ ਬਹੁਤ ਟੌਪ ਦਾ ਮੈਂ।
ਚਲੋ ਬਾਕੀ ਹੋਰ ਮਾਨ ਮੌਕੇ ਤੇ ਕਰ ਦੋਗੇ, ਸੌਦਾ ਆਪੇ ਮੌਕੇ ਤੇ ਹੋ ਜਾਊਗਾ।
ਠੀਕ ਹੈ ਜੀ। ਹਾਂਜੀ ਹਾਂਜੀ, ਇਹ ਗੱਬਨ ਵੀ ਜੀ 10 12 ਦੇ ਲੈਂਦੀ ਜੋ, ਇਹ ਪਿੰਡੋਂ ਲਈ ਗਾ ਆਪਣੇ ਮੈਂ।
ਆਹ ਗੱਬਨ ਜੇ? ਅੱਛਾ, ਠੀਕ ਹੈ।
ਦੁੱਧ ਇਹਨੇ 18 19 20 ਦੇ ਏੜ ਗੇੜ ਦੁੱਧ ਕੱਢਿਆ ਗਾਣੇ ਨੇ।
ਅੱਛਾ, 20 ਦੇ ਲਾਗੇ ਬੰਨੇ।
ਹਾਂਜੀ, ਤੇ ਦੁੱਧ ਵੀ ਐਰਕਾ ਹੁਣ ਗਰਮੀ ਕ੍ਰੋਸ ਆ, ਤੇ ਦੁੱਧ ਮੇਰੇ ਹਿਸਾਬ ਨਾਲ ਇਹ ਤੋਂ ਫਿਰ ਵੀ ਨਹੀਂ ਮਰਦੀ ਸੂਈ ਸਵਾਨ।
ਠੀਕ, ਹਾਂਜੀ, ਠੀਕ ਹੈ।
ਹਾਂਜੀ,
ਤੋਰ ਦੋ।
10 12 ਦਿਨ ਲੈ ਜਾਏਗੀ ਉਦੋਂ।
ਅਜੇ ਭਲਾਂ ਭੁਲਾਂ ਦਈਆਂ ਪੈਣ। ਇੱਕ ਪਾਸੇ ਭਲ ਪਈ ਜੇ ਵੀਰ ਜੀ?
ਭਾਈ ਭਲ ਪਈ ਮਾੜੀ ਜੀ ਆਪਣੀ ਹੈਗੀ। ਇਹ ਜਿੰਨੇ ਦੀ ਗਾਂ ਵੀਰ ਜੀ ਦੇ ਦੇਣੀ ਨਾ ਅੱਜ, ਇੰਨੇ ਦੀ ਤੋਕੜ ਗਾਂ ਨਹੀਂ ਦੇਗਾ ਅੱਜ।
ਤੇ ਥਾਣੇ ਦੇ ਤੇ ਉਤਰਾ ਥਣ ਥੁਣ ਓਕੇ ਜੇ ਚਾਰੇ?
ਓਕੇ, ਥਣ ਪਾਸ ਕਰਕੇ ਕੋਈ ਗੱਲ ਨਹੀਂ, ਥਣਾਂ ਦੀ ਟੈਨਸ਼ਨ ਕੋਈ।
ਠੀਕ ਹੈ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਤੇ ਵੀਰ ਜੀ ਲੋਕੀ 80 ਮੰਗੀ ਜਾਂਦੇ ਏਡੀ ਗਾਂ ਦਾ।
ਹਾਂਜੀ।
ਕਿੰਨੇ ਦੇ ਦੀ ਅੱਜ?
ਕਰ ਦੋ ਆਪ ਹੀ।
ਕਿੰਨੇ ਦੀ?
ਕਿੰਨੇ ਦੀ ਦੇ ਦੋਗੇ?
ਦੱਸੋ ਤੁਸੀਂ। ਅੱਜ ਤੁਹਾਡੇ ਤੇ ਡੋਰ ਸੁੱਟਤੀ ਆ।
ਆਪ ਹੀ ਕਰ ਦੋਗੇ ਅਸੀਂ ਹੁਣ ਦੱਸੋ ਕੀ ਦੱਸੀਏ?
ਤੁਸੀਂ ਦੱਸਣਾ ਅੱਜ। ਗਾਂ 80,000 ਦੀ ਆ। ਅੱਜ ਦੇ ਦੇਣੀ ਆ ਤੋਕੜਾਂ ਦੇ ਭਾਈ।
ਅੱਛਾ। ਕਿੰਨੇ ਦੀ?
ਦੱਸੋ ਤੁਸੀਂ।
ਆਪ ਹੀ ਕਰ ਦੋ ਕਿੰਨੇ ਦੀ?
ਨਹੀਂ, ਤੁਸੀਂ ਦੱਸਣਾ, ਤੁਹਾਡੇ ਕੋਲ ਪੁੱਛਣਾ।
ਅਸੀਂ ਹੁਣ ਕੀ ਦੱਸੀਏ?
ਨਾ, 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 ਤੁਹਾਡੇ ਕੋਲ ਪੁੱਛਣਾ ਅੱਜ।
ਕਿੰਨੇ ਦੀ? 50 ਦੀ?
ਤੁਹਾਡੇ ਕੋਲ ਪੁੱਛਣਾ ਵਾ।
50 ਦੀ?
ਹਾਂਜੀ।
50 ਦੀ?
50 ਦੇ ਦੇਗਾ ਏਡੀ ਗਾਂ ਕੋਈ?
ਠੀਕ ਹੈ, ਹੁਣ ਤੁਸੀਂ ਆਪੇ ਤੇ ਕਿਹਾ ਸੀ, ਆਪੇ ਤੇ ਕਿਹਾ ਸੀ ਤੁਸੀਂ, ਆਪੇ ਤੇ ਹੁਣੇ ਤੁਸੀਂ ਕਿਹਾ।
30,000 ਕਿੰਨੇ ਦੀ ਦੇਣੀ ਦੱਸੋ, ਦੱਸਣਾ ਤੁਸੀਂ ਆ।
ਇਹ ਦੇ ਦੀ 65 ਦੀ।
ਹਾਂਜੀ।
65 ਦੀ।
ਵੀਰ ਜੀ, ਹਾਂ ਨਹੀਂ, 35,000 ਦੀ ਗਾਂ ਦੇ, ਗਾਂ ਕੋਈ ਦੇਗਾ ਨਹੀਂ ਐਡੀ।
ਅੱਛਾ।
ਹਾਂਜੀ।
35,000।
ਚਲੋ ਭਾਣਾ ਮਿਲੀ, ਅਸੀਂ ਭਾਣਾ ਦੇ ਦੁੱਧ ਪਰੇ ਗਰੰਟੀ ਵਾਲਾ ਲਿਖਾ ਦੇ ਵੀ ਭਰਾ ਲਾ ਜੇ ਕੋਈ ਭਾਈ। ਦੁੱਧ ਜੇ 18 19 ਕੋਲ ਨਾ ਗਾਂ ਕੱਢੇ, ਪਿੰਡੋਂ ਗਾਂ ਆਪਣੇ ਲਈ ਆ ਮੈਂ।
ਇਹ ਬੜੀ ਜਾਇਜ਼ ਦੇ ਤੇ ਲੱਗੇ ਜੀ।
ਭਾਣਾ ਮਿਲੀ, ਭਾਣਾ ਦੇ ਦਿੱਤੀ।
ਅੱਛਾ।
ਹਾਂਜੀ।
ਠੀਕ ਆ।
ਜਿਹੜੀ ਭਾਣਾ ਮਿਲੀ, ਉਹ ਭਾਣਾ ਹੀ ਦੇ ਦੇਣੀ ਆ। ਅਸੀਂ 2002 ਵਾਲੇ ਬਹੁਤੇ ਨਹੀਂ ਆ, ਭਾਵੇਂ 10-10 ਹਜ਼ਾਰ ਵਾਲੇ।
ਅੱਛਾ।
ਹਾਂਜੀ।
ਠੀਕ ਆ।
ਮੇਰੇ ਕੋਲ ਗਾਂ ਦੇਗਾ ਨਹੀਂ ਐਡੀ ਗਾਂ ਕੋਈ।
ਠੀਕ ਆ।
ਹਾਂਜੀ।
ਚਲੋ, ਬਾਕੀ ਇਹ ਆ ਵੀ ਕੋਈ ਵੀਰ ਆਪਣੀ ਪਾਸ ਕਰਕੇ ਨਾ।
ਪਾਸ ਕਰਕੇ ਖੜੇ, ਬਾਕੀ ਕੋਈ ਗੱਲ ਉਹੋ ਜਿਹੀ ਟੈਨਸ਼ਨ ਨਹੀਂ ਕੋਈ ਗਾਂ ਦੀ ਹੈਗੀ, ਰੱਸੀ ਤੇ ਲੱਗੀ ਆ ਗਾਂ।
ਅੱਛਾ।
ਹਾਂਜੀ।
ਠੀਕ ਹੈ ਜੀ।
ਪਿੰਡੋਂ ਲਈ, ਉਹ ਲਾਂਭੋ ਨੇ ਲਈ, ਮੈਨੂੰ ਪਤਾ ਵਾ, ਆਪਣੇ ਹੱਥੀਂ ਚਵਾਈ ਕੀਤੀ ਆ ਗਾਂ ਦੀ।
ਠੀਕ ਹੈ।
ਹਾਂਜੀ।
ਬਾਕੀ ਚਲੋ ਕੋਈ ਵੀਰ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਕੇ ਖੜੇ।
ਬਾਨੀ ਆ, ਇਹ ਕੁਝ ਨਹੀਂ ਬਣੀ, ਇਹ ਗਾਂ ਕੋ ਬੈਠਾ ਨਹੀਂ ਜਾਣਾ ਅਜੇ। ਗਾਂ ਕੋ ਬੈਠਾ ਨਹੀਂ ਜਾਣਾ ਅਜੇ।
ਅਜੇ ਤਿਆਰ ਹੋਣੀ ਆ, ਚਲੋ।
ਤਿਆਰ ਹੋਣ ਡਈ ਅਜੇ। ਉਹ ਬੰਦਿਆਂ ਦਾ ਅਕਸਰ ਲੋੜ ਉਹਨਾਂ ਦੇ ਦਿੱਤੀ
ਦੂਸਰੇ ਪਾਸੇ ਤੁਹਾਨੂੰ ਦੇਖ ਸਕਦੇ ਜੀ। ਚਲੋ ਕਈ ਵਾਰੀ ਘਰਾਂ 'ਚ ਲੋੜਾਂ ਬਣ ਜਾਂਦੀਆਂ ਵਾ।
ਚਲੋ ਭਾਣਾ ਮਿਲੀ ਤਾਂ ਭਾਣਾ ਹੀ ਦੇ ਦੇਣੀ।
ਹਾਂਜੀ।
ਹਾਂਜੀ।
ਤੇ ਬਾਕੀ ਇੱਥੇ ਆਓ, ਆਪਣੀ ਸਮਝ ਨਾਲ ਵੇਖ ਚਾਖ ਕੇ, ਤਸੱਲੀ ਕਰਕੇ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।